ਜਿਤ ਕੀਤਾ ਪਾਈਐ ਆਪਣਾ, ਸਾ ਘਾਲ ਬੁਰੀ ਕਿਉ ਘਾਲੀਐ। ਜੇ ਬੰਦੇ ਨੂੰ ਪਤਾ ਹੋਵੇ ਕਿ ਮੈਨੂੰ ਆਪਣੇ ਕੀਤੇ ਦਾ ਫਲ ਮਿਲਣਾ ਹੈ, ਜੋ ਮੈਂ ਕਰਾਂਗਾ, ਸਾਹਿਬ ਕਹਿੰਦੇ ਫਿਰ ਸਾ ਘਾਲ, ਫਿਰ ਉਹ ਜੀ ਘਾਲ, ਉਹ ਜਿਹਾ ਕੰਮ ਬੰਦਾ ਬੁਰਾ ਕਿਉਂ ਕਰੇ? ਸਾ ਘਾਲ ਬੁਰੀ ਕਿਉਂ ਘਾਲੀਐ, ਫਿਰ ਉਹ ਬੰਦਾ burakam ਕਿਉਂ ਕਰੇ? ਮੈਂ ਬੇਨਤੀ ਕਰਾਂ, ਉਦਾਹਰਣ ਇੱਕ ਪੈਟਰੋਲ ਪੰਪ ਬੰਦਾ ਲਾਉਂਦਾ ਹੈ ਨਾ, ਉੱਥੋਂ ਚਲੋ ਆਪਣੀ ਗੱਡੀ ਵਿੱਚ ਥੋੜ੍ਹਾ ਜਿਹਾ ਤੇਲ ਪਵਾ ਲੈਂਦਾ ਹੋਵੇਗਾ, ਬਾਕੀ ਕੋਈ ਪਵਾ ਕੇ ਲੈ ਜਾਂਦਾ ਹੈ, ਬਾਕੀ ਕੋਈ ਪਵਾ ਕੇ ਲੈ ਜਾਂਦਾ ਹੈ। ਕੋਈ ਰਾਸ਼ਨ ਦੀ ਦੁਕਾਨ ਖੋਲ੍ਹਦਾ ਹੈ, ਥੋੜ੍ਹਾ ਜਿਹਾ ਆਪਣੇ ਘਰ ਵੀ ਵਰਤਦਾ ਹੋਵੇਗਾ, ਕੋਈ ਹੋਰ ਲੈ ਜਾਂਦਾ ਹੈ, ਉੱਥੋਂ ਰਾਸ਼ਨ ਕੋਈ ਹੋਰ ਲੈ ਜਾਂਦਾ ਹੈ। ਪਰ ਯਾਦ ਰੱਖੀ ਬੰਦਿਆ, ਜਿੰਨੇ ਕਰਮ ਤੂੰ ਜ਼ਿੰਦਗੀ ਵਿੱਚ ਕਮਾਉਣਾ ਹੈ ਨਾ, ਇਹਦਾ ਫਲ ਹੋਰ ਕਿਸੇ ਨੂੰ ਨਹੀਂ ਮਿਲੇਗਾ, ਉਹ ਤੈਨੂੰ ਹੀ ਮਿਲੇਗਾ, ਤੈਨੂੰ ਹੀ ਮਿਲੇਗਾ। ਤਾਂ ਹੀ ਤਾਂ ਭਗਤ ਕਬੀਰ ਸਾਹਿਬ ਜੀ ਨੇ ਕਿਹਾ ਸੀ, ਮਨ ਮੇਰੇ ਭੂਲੇ ਕਪਟ ਨਾ ਕੀਜੈ, ਅੰਤ ਨਿਬੇਰਾ ਤੇਰੇ ਜੀ ਪੈ ਲੀਜੈ। ਤੇਰੇ ਜੀ ਕੋਲੋਂ ਲਿਆ ਜਾਣਾ ਅੰਤ ਵੇਲੇ ਇਹ ਸਾਰਾ ਨਿਬੇੜਾ। ਇਸ ਕਰਕੇ ਸਤਿਗੁਰੂ ਪਾਤਸ਼ਾਹ ਸਮਝਾਉਂਦੇ ਨੇ, ਜਿਤ ਕੀਤਾ ਪਾਈਐ ਆਪਣਾ, ਸਾ ਘਾਲ ਬੁਰੀ ਕਿਉ ਘਾਲੀਐ। ਫਿਰ ਕਿਉਂ ਬੁਰੀ ਘਾਲ ਘਾਲਣੀ, ਬੁਰਾ ਕਾਰਜ ਕਰਨਾ, burakam ਕਰਨਾ। ਮੰਦਾ ਮੂਲ ਨਾ ਕੀਚਈ। ਸਾਹਿਬ ਕਹਿੰਦੇ ਤੂੰ ਮੰਦੇ ਕੰਮ, ਮਾੜੇ ਕੰਮ, ਬੁਰੇ ਕੰਮ ਬਿਲਕੁਲ ਵੀ ਨਾ ਕਰ, ਬਿਲਕੁਲ ਵੀ। ਦੇ ਲੰਮੀ ਨਜ਼ਰ ਨਿਹਾਲੀਐ, ਤੇ ਲੰਮੀ ਨਜ਼ਰ ਨਿਹਾਲਣੀ ਭਾਵ ਬੜਾ ਲੰਬਾ ਸੋਚ, ਭਾਵ ਬਹੁਤ ਵਿਚਾਰਿਆ ਕਰ, ਬਹੁਤ ਵਿਚਾਰਿਆ ਕਰ, ਚੰਗੀ ਤਰ੍ਹਾਂ ਵਿਚਾਰ ਵਿਚਾਰ ਕੇ ਕਿਸੇ ਕਾਰਜ ਨੂੰ ਕਰ, ਵੀ ਇਸ ਦਾ ਰਿਜ਼ਲਟ ਕੀ ਮਿਲੇਗਾ ਤੈਨੂੰ। ਕਿਤੇ ਇਹ ਤੇ ਨਹੀਂ ਵੀ ਤੈਨੂੰ ਜਿਹੜਾ ਹੈ ਰਿਜ਼ਲਟ ਮਾੜਾ ਮਿਲੇ, ਗਲਤ ਮਿਲੇ, ਤੈਨੂੰ ਮਾੜਾ ਦੁੱਖ ਭੋਗਣੇ ਪੈਣ, ਭਾਵ ਸਜ਼ਾ ਤੈਨੂੰ ਇਸ ਚੀਜ਼ ਦੀ ਮਿਲੇ, ਉਹ ਕੰਮ ਨਾ ਕਰ। ਦੇ ਲੰਮੀ ਨਜ਼ਰ ਨਿਹਾਲੀਐ। ਕੋਈ ਵੀ ਕਾਰਜ ਕਰ ਆਪਣੇ ਜੀਵਨ ਦੇ ਵਿੱਚ। ਕਈ ਵਾਰ ਬੰਦਾ ਸੋਚਦਾ ਨਹੀਂ, ਸਾਧ ਸੰਗਤ ਕੋਈ ਵੀ ਕਾਰਜ ਝੱਟ ਕਰ ਲੈਂਦਾ ਹੈ, ਫਿਰ ਬਾਅਦ ਵਿੱਚ ਬੰਦਾ ਪਛਤਾਉਂਦਾ ਹੈ ਵੀ ਮੈਂ ਕਿਉਂ ਕੀਤਾ। ਸਾਹਿਬ ਕਹਿੰਦੇ ਤੂੰ ਪਹਿਲਾਂ ਹੀ ਸਮਝ ਲੈ, ਪਹਿਲਾਂ ਹੀ ਵਿਚਾਰ ਚੰਗੀ ਤਰ੍ਹਾਂ ਤੇ ਇਹੋ ਜਿਹੇ ਕਾਰਜ ਕਰ ਫਿਰ ਜ਼ਿੰਦਗੀ ਅੰਦਰ। ਜਿਉਂ ਸਾਹਿਬ ਨਾਲ ਨਾ ਹਾਰੀਐ ਤੇ ਵੇਹਾ ਪਾਸਾ ਢਾਲੀਐ। ਇਹੋ ਜਿਹਾ ਪਾਸਾ ਜੀਵਨ ਵਿੱਚ ਬਣਾ, ਤੂੰ ਗੁਰੂ ਵਾਲੇ ਪਾਸੇ ਆ ਜਾ, ਤੈਨੂੰ ਗੁਰੂ ਤੋਂ ਵਿਛੋੜਾ ਨਾ ਸਹਿਣ ਕਰਨਾ ਪਵੇ, ਗੁਰੂ ਤੋਂ ਟੁੱਟਣਾ ਨਾ ਪਵੇ, ਰੱਬ ਤੋਂ ਟੁੱਟਣਾ ਨਾ ਪਵੇ। ਤੂੰ ਗੁਰੂ ਵਾਲੇ ਪਾਸੇ ਆ, ਰੱਬ ਵਾਲੇ ਪਾਸੇ ਆ, ਇਹੋ ਜਿਹਾ ਪਾਸਾ ਢਾਲ ਕਿਛ ਲਾਹੇ ਉੱਪਰ ਘਾਲੀਐ। ਕੁਛ ਇਹੋ ਜਿਹਾ ਲਾਹਾ ਆਪਣੀ ਜ਼ਿੰਦਗੀ ਦੇ ਵਿੱਚ ਪ੍ਰਾਪਤ ਕਰ, ਲਾਹਾ ਕਰ। ਜਿਵੇਂ ਬਾਣੀ ਵਿੱਚ ਮਹਾਰਾਜ ਕਹਿੰਦੇ, ਲਾਹੇ ਕਾਰਨ ਆਇਆ ਜਗ, ਤੂੰ ਲਾਹੇ ਵਾਸਤੇ ਆਇਆ ਹੈ। ਗੁਰਮੁਖ ਲਾਹਾ ਲੈ ਗਏ, ਮਨਮੁਖ ਚੱਲੇ ਮੂਲ ਗਵਾਏ ਜੀਓ। ਜਿਹੜੇ ਗੁਰਮੁਖ ਨੇ ਉਹ ਲਾਹਾ ਲੈ ਕੇ ਸੰਸਾਰ ਵਿੱਚੋਂ ਚਲੇ ਜਾਂਦੇ ਨੇ। ਅਸੀਂ ਲਾਹਾ ਲੈਣ ਆਏ ਹਾਂ ਪਰਮੇਸ਼ਵਰ ਦੇ ਨਾਮ ਦਾ, ਪਰਮਾਤਮਾ ਦੇ ਨਾਮ ਦਾ। ਇਸ ਕਰਕੇ ਇਹੋ ਜਿਹਾ ਲਾਹਾ ਜੀਵਨ ਵਿੱਚ ਪ੍ਰਾਪਤ ਕਰੀਏ, ਉਹੋ ਜਿਹੇ ਕੰਮ ਨਾ ਕਰੀਏ ਜਿਨ੍ਹਾਂ ਕਰਕੇ ਸਾਨੂੰ ਜ਼ਿੰਦਗੀ ਵਿੱਚ ਪਛਤਾਉਣਾ ਪਵੇ, ਫਿਰ ਸ਼ਰਮਿੰਦਾ ਹੋਣਾ ਪਵੇ। ਇਸ ਕਰਕੇ ਸਾਹਿਬ ਕਹਿੰਦੇ ਕੋਈ ਵੀ ਘੜੀ ਹੋਵੇ, ਕੋਈ ਵੀ ਸਮਾਂ ਹੋਵੇ, ਜਿਤ ਸੇਵਿਐ ਸੁਖ ਪਾਈਐ ਸੋ ਸਾਹਿਬ ਸਦਾ ਸੰਭਾਲੀਐ।